ਵਾਹਿਗੁਰੂ ਜੀ ਕਾ ਖਾਲਸਾ। ਦੇਖੋ, ਅੱਜ ਆਪਾਂ ਇਕੱਠੇ ਹੋਏ ਆ 24 ਦੀ ਚੋਣ ਤੋਂ ਪਹਿਲਾਂ। ਦੇਸ਼ ਸਾਡਾ ਵਧਿਆ ਵਾ 24 ਲੋਕ ਸਭਾ ਇਲੈਕਸ਼ਨਸ ਲਈ, ਔਰ ਇੱਥੇ ਆਪਾਂ ਵਿਚਾਰਨਾ ਵਾ ਕਿ ਅਸੀਂ ਕਿਹੜੇ ਗੱਠਜੋੜ ਦੀ ਆਣ ਕੇ ਇੱਥੇ ਗੱਲ ਕਰਨੀ। ਅਗਰ ਤਾਂ ਤੁਸੀਂ ਚਾਹੁੰਦੇ ਹੋ ਕਿ ਸਾਡਾ ਦੇਸ਼ ਥਿਓਕ੍ਰੈਟਿਕ ਸਟੇਟ ਬਣੇ, ਮਜ਼ਹਬ ਤੇ ਧਰਮ ਤੇ ਆਧਾਰਿਤ ਇੱਕ ਦੇਸ਼ ਚੱਲੇ, ਸੰਵਿਧਾਨ ਨਾ ਹੋਵੇ, ਜਮਹੂਰੀਅਤ ਨਾ ਹੋਵੇ, ਜੋ ਪਾਕਿਸਤਾਨ ਵਿੱਚ ਹੋ ਰਿਹਾ, ਚੋਣਾਂ ਦੇ ਬਾਵਜੂਦ ਜਿਸ ਢੰਗ ਦੇ ਨਾਲ ਸਾਰੇ ਇਲੈਕਟੋਰਲ ਪ੍ਰੋਸੈਸ ਨੂੰ ਹਾਈਜੈਕ ਕਰਤਾ ਉੱਥੋਂ ਫੌਜੀ ਤਾਨਾਸ਼ਾਹ ਰਾਜ ਨੇ, ਜਾਂ ਜੋ ਬੰਗਲਾਦੇਸ਼ ਦੇ ਵਿੱਚ ਹੋਇਆ, ਸ਼ੇਖ ਹਸੀਨਾ ਪੰਜਵੀਂ ਵਾਰ ਪ੍ਰਧਾਨ ਮੰਤਰੀ ਤਾਂ ਬਣ ਗਈ ਆ, ਲੇਕਿਨ 20,000 ਆਦਮੀ ਨੂੰ, ਆਪੋਜੀਸ਼ਨ ਨੂੰ ਅੰਦਰ ਡੱਕ ਕੇ, ਜਿੰਨੇ ਕਾਰਕੁਨ ਹਿਊਮਨ ਰਾਈਟ ਐਕਟਿਵਿਸਟ ਆ ਡੱਕ ਕੇ, ਜੇ ਤਾਂ ਆਪਾਂ ਚਾਹੁੰਦੇ ਕਿ ਸ੍ਰੀਲੰਕਾ ਵਰਗਾ ਵਾਤਾਵਰਣ ਹੋਵੇ ਤੇ ਫਿਰ ਉਹ ਪਰਲੇ ਪਾਸੇ ਗੱਠਜੋੜ ਇੱਕ ਵੋਟਾਂ ਮੰਗ, ਜ਼ਾਤ ਪਾਤ ਮਜ਼ਹਬ ਧਰਮ ਦੇ ਆਧਾਰ ਦੇ ਉੱਤੇ। ਪਰ ਤੁਸੀਂ ਚਾਹੁੰਦੇ ਹੋ ਕਿ ਦੇਸ਼ ਜਦੋਂ ਆਜ਼ਾਦ ਹੋਇਆ, ਇੱਕ ਗੁਲਦਸਤੇ ਦੀ ਤਰ੍ਹਾਂ ਸਾਰੇ ਵਰਗਾਂ ਨੇ, ਸਾਰੇ ਧਰਮਾਂ ਨੇ ਇਸ ਦੇਸ਼ ਵਿੱਚ ਕੁਰਬਾਨੀਆਂ ਦਿੱਤੀਆਂ, ਔਰ ਖਾਸ ਤੌਰ ਤੇ ਪੰਜਾਬੀਆਂ ਤੇ ਸਿੱਖਾਂ ਨੇ 90% ਫਾਂਸੀ ਦੇ ਰੱਸੇ ਚੁੰਮੇ, ਕਾਲੇ ਪਾਣੀ ਦੀਆਂ ਸਜ਼ਾਵਾਂ ਕੱਟੀਆਂ ਤੇ ਇਸ ਦੇਸ਼ ਨੂੰ ਦੂਜੇ ਧਰਮਾਂ ਨੇ ਵੀ ਮਿਲ ਕੇ ਆਜ਼ਾਦ ਕਰਾਇਆ। ਤੇ ਜੇ ਤੁਸੀਂ ਚਾਹੁੰਦੇ ਕਿ ਸਾਰੇ ਆਜ਼ਾਦੀ ਦੀ ਹਵਾ ਮਾਣ ਸਕਣ ਦਾ ਆਪਾਂ ਅੱਜ ਬੈਠੇ ਇਸ ਇਕੱਠ ਵਿੱਚ, ਤੇ ਫਿਰ ਮੇਰੇ ਵੀਰੋ, ਭੈਣੋ, ਭਰਾਓ, ਜਿਹੜਾ ਇੰਡੀਆ ਅਲਾਇੰਸ ਸਤਿਕਾਰਯੋਗ ਕਾਂਗਰਸ ਪ੍ਰੈਜ਼ੀਡੈਂਟ ਮਲਿਕ ਅਰਜੁਨ ਖੜਗੇ ਨੇ, ਜਾਂ ਰਾਹੁਲ ਗਾਂਧੀ ਜੀ ਦੀ ਮਿਹਨਤ ਨੇ, ਜਾਂ ਸ਼੍ਰੀਮਤੀ ਸੋਨੀਆ ਗਾਂਧੀ ਜੀ ਦਾ ਆਸ਼ੀਰਵਾਦ ਨਾਲ ਅਤੇ ਹੋਰ ਕਾਂਗਰਸ ਦੇ ਦੂਰਅੰਦੇਸ਼ ਆਗੂਆਂ ਨਾਲ ਕੱਲੇ ਕੱਲੇ ਵੋਟਰ ਨੂੰ ਦੇਸ਼ ਵਿੱਚ ਕੀ ਵਾਪਰਨ ਜਾ ਰਿਹਾ, ਉਹਦੇ ਬਾਰੇ ਆਪਾਂ ਨੂੰ ਉਹਨਾਂ ਨੂੰ ਜਾ ਪਵੇਗਾ। ਬਹੁਤ ਤਕੜਾ ਕੈਂਪੇਨ ਨਿਡਰਤਾ ਦੇ ਨਾਲ, ਆਪਣੇ ਵਰਕਰਾਂ ਦੇ ਨਾਲ ਹਿਫਾਜ਼ਤ ਕਰਕੇ ਫਿਰ ਆਪਾਂ ਕਹਿਣੀ ਪਵੇਗੀ। ਔਰ ਇੱਥੇ ਮੈਂ ਕਹਿਣਾ ਚਾਹੁੰਦਾ ਕਿ ਬੜੇ ਖਤਰੇ ਦੀ ਘੰਟੀ ਲੰਘ ਰਹੇ ਹੋ ਆਪਣੇ ਵਾਸਤੇ। ਪੰਜਾਬ ਸਟੇਟ ਆ, ਹੁਣੇ ਹੀ ਬੀਜੇਪੀ ਨੇ ਉੱਥੋਂ ਉੱਤਰਾਖੰਡ ਵਿੱਚ ਯੂਨੀਫਾਰਮ ਸਿਵਲ ਕੋਡ, ਭਾਵ ਕਿ ਸਾਰੇ ਧਾਰਮਿਕ ਰੀਤੀ ਰਿਵਾਜ ਜੋ ਬੀਜੇਪੀ ਕਾਨੂੰਨ ਘੜੇਗੀ, ਉਹ ਸੂਈ ਦੇ ਨੱਕੇ ਦੇ ਵਿੱਚ ਦੀ ਲੰਘਣਾ ਪਊਗਾ, ਚਾਹੇ ਤੁਸੀਂ ਸਿੱਖ, ਚਾਹੇ ਮੁਸਲਮਾਨ।
ਚਾਹੇ ਈਸਾਈ। ਔਰ ਆਪਾਂ ਮੰਗਦੇ ਹਾਂ ਆਪਣਾ ਆਨੰਦ ਕਾਰਜ ਐਕਟ, ਪ੍ਰਤਾਪ ਸਿੰਘ ਬਾਜਵਾ ਨੇ ਬਿੱਲ ਪੇਸ਼ ਕੀਤਾ ਹੋਇਆ ਪਾਰਲੀਮੈਂਟ, ਜਿਉਂ ਦਾ ਤਿਉਂ ਪਿਆ ਵਾ। ਮੁਸਲਮਾਨਾਂ ਦਾ ਸ਼ਰੀਅਤ ਲਾਅ, ਉਹਨਾਂ ਦੇ ਤਲਾਕ ਦੇ ਕਾਨੂੰਨ, ਉਹ ਸਾਰਾ ਤਹਿਸ ਨਹਿਸ ਹੋ ਜਾਵੇਗਾ। ਉਹ ਕਿ ਅੱਜ ਉੱਤਰਾਖੰਡ ਹੈ, 24 ਤੋਂ ਸਾਰੇ ਦੇਸ਼ ਵਿੱਚ ਇਹ ਏਜੰਡਾ ਲਾਗੂ ਕੀਤਾ ਜਾਵੇਗਾ। ਸਿਟੀਜ਼ਨ ਅਮੈਂਡਮੈਂਟ ਐਕਟ, ਉਹ ਚੁਣ ਚੁਣ ਕੇ ਕਿਸ ਨੂੰ ਦੇਸ਼ ਵਿੱਚ ਰੱਖਣਾ, ਕਿਸ ਨੂੰ ਦੇਸ਼ ਵਿੱਚ ਨਹੀਂ ਰਹਿਣ ਦੇਣਾ, ਇਹ ਵੀ ਕਾਨੂੰਨ ਘੜਿਆ ਜਾ ਰਿਹਾ ਵਾ। ਔਰ ਇੱਥੇ ਮੈਂ ਅੱਜ ਪੁੱਛਣਾ ਚਾਹੁੰਦਾ, ਅਕਾਲੀ ਦਲ ਦੇ ਗੱਠਜੋੜ ਦੁਬਾਰਾ ਇਕੱਠੇ ਹੋ ਰਹੇ ਨੇ, ਕਿਸ ਮੂੰਹ ਦੇ ਨਾਲ? ਸੁਖਬੀਰ ਸਿੰਘ ਬਾਦਲ, ਇੱਕ ਵਾਰ ਲੋਕਾਂ ਨੂੰ ਖੜ ਕੇ ਦੱਸ ਸਟੇਜ ਤੋਂ, ਕਿਸ ਮੂੰਹ ਦੇ ਨਾਲ ਉਸ ਭਾਜਪਾ ਨਾਲ ਇਕੱਠਾ ਹੋਏਗਾ, ਜਿਸ ਭਾਜਪਾ ਨੂੰ ਤੁਸੀਂ ਐਮਐਸਪੀ, ਕਿਸਾਨੀ ਅੰਦੋਲਨ ਤੇ ਛੱਡ ਕੇ ਹਰਸਿਮਰਤ ਕੌਰ ਬਾਦਲ ਅਸਤੀਫਾ ਦੇ ਕੇ ਬਾਹਰ ਆਉਂਦੀ ਆ, ਐਮਐਸਪੀ ਦਾ ਕਾਨੂੰਨ ਅੱਜ ਵੀ ਨਹੀਂ ਬਣਾਇਆ 2 ਸਾਲ ਤੋਂ ਬਾਵਜੂਦ ਕਿਸਾਨਾਂ ਦੇ ਨਾਲ ਠੱਗੀ ਠੋਰੀ, ਬੇਈਮਾਨੀ, ਵਾਅਦਾ ਖਿਲਾਫੀ। ਕਿਸਾਨ ਤਾਂ ਹੁਣ ਫਿਰ ਕੂਚ ਕਰ ਰਹੇ ਨੇ ਦਿੱਲੀ ਨੂੰ, 13 ਤਾਰੀਖ ਨੂੰ ਜਾ ਰਹੇ ਨੇ। ਉਸ ਤੋਂ ਬਾਅਦ ਸੰਯੁਕਤ ਕਿਸਾਨ ਮੋਰਚੇ ਨੇ ਕਾਲ ਦਿੱਤੀ ਆ। ਕੀ ਕੀ ਬਦਲਿਆ ਕੀ ਹੈ ਸੁਖਬੀਰ ਸਿੰਘ ਬਾਦਲ? ਤੁਸੀਂ ਕਹਿੰਦੇ ਕਿ ਅਸੀਂ ਭਾਜਪਾ ਨਾਲ ਇਕੱਠੇ ਹੋ ਜਾਣਾ। ਤੇ ਇੱਕ ਵਾਰ ਮੈਂ ਫਿਰ ਪੁੱਛਣਾ ਚਾਹੁੰਦਾ ਕਿ ਅਕਾਲੀ ਦਲ ਦਾ, ਅਕਾਲੀ ਦਲ ਇਸ ਲਈ ਨਹੀਂ ਕਿਉਂਕਿ ਪਰਿਵਾਰ ਦੀ ਪਾਰਟੀ ਬਣ ਕੇ ਰਹੇਗੀ, ਸ਼੍ਰੋਮਣੀ ਅਕਾਲੀ ਦਲ ਨਹੀਂਗਾ। ਸੋ ਕਹਿੰਦੇ ਸੀਗੇ ਕਿ ਆਰਟੀਕਲ 25 ਸੰਵਿਧਾਨ ਦਾ ਤੁਹਾਡੇ ਪਿਤਾ ਜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਪਾਰਲੀਮੈਂਟ ਦੇ ਸਾਹਮਣੇ ਖੜ ਕੇ ਸਾੜਿਆ ਕਿ ਸਿੱਖ ਇੱਕ ਵੱਖਰੀ ਕੌਮ ਹੈ, ਪਰ ਤੁਹਾਨੂੰ ਤਾਂ ਤੁਹਾਡਾ ਆਨੰਦ ਕਾਰਜ ਇੱਥੇ NSA ਲਾਇਆ ਜਾ ਰਿਹਾ ਸਿੱਖਾਂ ਦੇ ਨੌਜਵਾਨਾਂ ਤੇ, ਜੋ ਵਿਦੇਸ਼ਾਂ ਵਿੱਚ ਐਕਸਟਰਾ ਜੁਡੀਸ਼ੀਅਲ ਕਿਲਿੰਗ, ਇੱਥੋਂ ਦੀ ਸਟੇਟ ਜਾ ਕੇ ਵਿਦੇਸ਼ਾਂ ਵਿੱਚ ਸਿੱਖਾਂ ਨੂੰ ਟਾਰਗੇਟ ਕਰਕੇ ਮਾਰਦੀ ਆ, ਤੁਸੀਂ ਚੁੱਪ ਕਿਉਂ? ਜਥੇਦਾਰ ਗੁਰਦੇਵ ਸਿੰਘ ਕੌਂਕੇ ਅਕਾਲ ਤਖਤ ਦਾ ਜਥੇਦਾਰ ਹੋਵੇ, 32 ਸਾਲ ਦਾ, ਘਰੋਂ ਚੱਕ ਕੇ ਮਾਰ ਦਿੱਤਾ ਹੋਵੇ, ਤੁਹਾਡੇ ਕੋਲ ਰਿਪੋਰਟ ਪਈ ਹੋਵੇ ਟੇਬਲ ਤੇ, 15 ਸਾਲ ਤੁਸੀਂ ਰਾਜ ਕੀਤਾ ਹੋਵੇ, ਤੁਸੀਂ ਜਥੇਦਾਰ ਅਕਾਲ ਤਖਤ ਨੂੰ ਇਨਸਾਫ ਨਾ ਦਵਾਓ? ਤੀਸਰਾ, ਕੇਜਰੀਵਾਲ ਪਾਰਟੀ। ਮੈਂ ਕੇਜਰੀਵਾਲ ਸਾਹਿਬ, ਦਿੱਲੀ ਵਿੱਚ ਤਾਂ ਤੁਸੀਂ ਜਾ ਕੇ ਖੜਗੇ ਹੋ ਕਿ ਅਸੀਂ ਕੱਟੜ ਇਮਾਨਦਾਰ ਹਾਂ, ਹਾਲਾਂਕਿ ਤੁਹਾਡੇ ਆਗੂ ਮਨੀਸ਼ ਸਿਸੋਡੀਆ, ਸਤਿੰਦਰ ਜੈਨ, ਉਹ ਪਿਛਲੇ 1.5 ਸਾਲ ਤੋਂ ਜੇਲ੍ਹਾਂ ਵਿੱਚ ਨੇ। ਉਹਨਾਂ ਦੀਆਂ ਉੱਥੇ ਤੁਸੀਂ ਕਹਿੰਦੇ ਕੱਟੜ ਇਮਾਨਦਾਰ, ਤੇ ਸਾਡੇ ਬੰਦਿਆਂ ਨੂੰ ਤੁਸੀਂ ਕਹਿੰਦੇ ਸਮਗਲਰ ਨੇ। ਮੇਰੇ ਤੇ NDPS ਦਾ ਪਰਚਾ ਝੂਠਾ, 2015 ਦਾ ਭਗਵੰਤ ਮਾਨ ਦਾ ਵੀਡੀਓ ਤੁਸੀਂ ਸਭ ਨੇ ਦੇਖ ਲਿਆ। ਜਦੋਂ ਮੇਰੇ ਤੇ 2017 'ਚ ਮੁਕੱਦਮਾ ਬਣਾਇਆ ਗਿਆ, ਭਗਵੰਤ ਆਣ ਕੇ ਕਹਿੰਦਾ ਵਾ ਹੱਥ ਉੱਤੇ ਉੱਤੇ ਕਰਕੇ ਕਿ ਖਹਿਰਾ ਬੇਗੁਨਾਹ ਹੈ, ਬਦਲਾਖੋਰੀ ਹੈ। ਉਸੇ ਹੀ ਮੁਕੱਦਮੇ ਵਿੱਚ ਮੈਨੂੰ ਅਰੈਸਟ, ਸੁਪਰੀਮ ਕੋਰਟ ਦੇ ਜਿਹੜੇ ਸਮਨ ਕੁਐਸ਼ ਕੀਤੇ ਉਹਦੇ ਬਾਵਜੂਦ ਅਰੈਸਟ। 4 ਜਨਵਰੀ ਨੂੰ ਮੇਰੀ ਜ਼ਮਾਨਤ ਹੋ ਰਹੀ ਆ, 11 ਵਜੇ ਜ਼ਮਾਨਤ ਹੋਣੀ ਸੀ, ਇਹਨਾਂ ਨੂੰ ਪਤਾ ਲੱਗ ਗਿਆ। 2:10 ਤੇ ਰਾਤ ਦੇ ਹਨੇਰਿਆਂ ਵਿੱਚ ਇਹਨਾਂ ਵਿਅਕਤੀਆਂ ਨੇ ਇੱਕ ਦੂਜਾ ਮੁਕੱਦਮਾ ਦਰਜ ਕੀਤਾ। ਵਾਹਿਗੁਰੂ ਦੀ ਕਿਰਪਾ ਦੇ ਨਾਲ ਅੱਜ ਮੈਂ ਤੁਹਾਡੇ ਵਿੱਚ ਵਾਪਸ ਆ ਗਿਆ। ਪਰ ਉੱਥੇ ਕੱਟੜ ਇਮਾਨਦਾਰ ਠੱਗੀਆਂ ਮਾਰ ਕੇ ਵੀ, ਇੱਥੇ ਸਾਨੂੰ ਸਮਗਲਰ, ਬੇਈਮਾਨ, ਕਾਂਗਰਸ ਦੇ ਪਤਾ ਨਹੀਂ ਕਿੰਨੇ ਲੀਡਰਾਂ ਦੇ ਉੱਤੇ ਪਰਚੇ, ਸਾਰੇ ਹੀ ਕਰਪਟ, ਸਾਰੇ ਹੀ ਮਾੜੇ। ਉਹ ਵੀ ਜੇ ਸਾਰੇ ਮਾੜੇ ਆ ਤੇ ਫਿਰ ਤੁਸੀਂ ਦੱਸੋ ਕਟਾਰੂ ਚੱਕ ਤੇ ਕੀ ਐਕਸ਼ਨ ਲਿਆ ਵਾ? ਸਰਬਜੀਤ ਕੌਰ ਮਾਣੂਕੇ ਕੋਠੀ ਦੱਬੀ NRI ਦੀ, ਉਹਦੇ ਤੇ ਤੁਸੀਂ ਕੀ ਐਕਸ਼ਨ ਲਿਆ ਵਾ? ਤੁਹਾਡੇ ਫੌਜਾ ਸਰਾਰੀ, ਸਿੰਗਲਾ, ਨਿਤ ਦਿਨ ਤੁਹਾਡੇ MLA ਖੱਡਾਂ ਦੀ ਲੁੱਟ ਕਰਦੇ ਨੇ, ਥਾਣਿਆਂ ਚੋਂ ਪੈਸੇ ਕਰਦੇ ਨੇ ਇਕੱਠੇ, ਤਹਿਸੀਲਾਂ ਚੋਂ ਪੈਸੇ ਕਰਦੇ ਨੇ ਇਕੱਠੇ। ਤੁਸੀਂ ਉਹਨਾਂ ਤੇ ਕੀ ਐਕਸ਼ਨ ਲਿਆ ਵਾ? ਕੱਲਾ ਇੱਕ ਵਰਗ ਤੁਹਾਡੇ ਜਿਹੜਾ ਉਲਟ ਖੜਾ, ਜਿਹੜਾ ਤੁਹਾਡੇ ਖਿਲਾਫ ਬੋਲਦਾ, ਉਹੀ ਬੇਈਮਾਨ ਹੋ ਗਏ। ਤੁਸੀਂ ਤਾਂ ਐਕਟਿਵਿਸਟ ਵੀ ਨਹੀਂ ਛੱਡੇ ਜਿਹੜੇ ਕੱਲ ਤੱਕ ਤੁਹਾਡੇ ਮਿੱਤਰ ਸੀਗੇ। ਭਾਨੇ ਸਿੱਧੂ ਵਰਗੇ ਚਾਰ ਪਰਚੇ ਦੇ ਕੇ ਉਹਨੂੰ ਠੋਕ ਕੇ ਅੰਦਰ ਸੁੱਟਿਆ ਹੋਇਆ। ਇਹਦਾ ਮਤਲਬ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਦੇ ਵਿੱਚ ਕੋਈ ਤੁਹਾਡੇ ਖਿਲਾਫ ਨਾ ਬੋਲੇ?
ਪਰ ਦੋਸਤੋ, ਅੱਛੀ ਤਰ੍ਹਾਂ ਗੱਲ ਸੁਣ ਲੈਣਾ, ਮੈਂ ਤੁਹਾਨੂੰ ਇਸ ਸਟੇਜ ਤੋਂ ਕਹਿਣਾ, ਠੀਕ ਹੈ, ਪਰਚੇ ਹੋ ਗਏ, 4 ਮਹੀਨੇ ਜੇਲ੍ਹ 'ਚ ਵੀ ਰਹਿਣਾ ਪਿਆ, ਪਰ ਮੈਂ ਫਿਰ ਤੁਹਾਡੇ ਸਾਹਮਣੇ ਪ੍ਰਣ ਕਰਦਾ ਔਰ ਉਹ ਹੰਕਾਰ ਨਾ ਸਮਝੋ, ਉਸ ਵਾਹਿਗੁਰੂ ਅਕਾਲ ਪੁਰਖ ਦੀ ਦਿੱਤੀ ਹੋਈ ਸ਼ਕਤੀ ਦਾ ਤੇ ਆ ਜਿਹੜਾ ਸਾਹਮਣੇ ਸਾਡੇ ਇਕੱਠ ਬੈਠਾ ਕਾਂਗਰਸ ਦੇ ਸਾਰੇ ਵਰਕਰਾਂ ਦਾ ਪੰਜਾਬ ਤੁਹਾਡੇ ਸਿਰ ਤੇ ਕਹਿਣਾ ਕਿ ਭਗਵੰਤ, ਜੇ ਤੇਰਾ ਦਿਲ ਠੰਡਾ ਨਹੀਂ ਹੋਇਆ, ਹੋਰ ਪਰਚੇ ਕਰ ਲੈ, ਪਰ ਖਹਿਰੇ ਦੀ ਜ਼ੁਬਾਨ ਬੰਦ ਨਹੀਂ ਹੋਵੇਗੀ। ਉਹ ਕਾਂਗਰਸ ਦੇ ਵਰਕਰਾਂ ਤੇ ਕਾਂਗਰਸ ਦੀ ਪਾਰਟੀ ਦੇ ਵਾਸਤੇ ਤੇ ਪੰਜਾਬ ਦੇ ਮੁੱਦਿਆਂ ਦੇ ਉੱਤੇ ਹਮੇਸ਼ਾ ਬੋਲਦੀ ਰਹੇਗੀ ਮੇਰੇ ਵੀਰੋ। ਸੋ ਸਾਰੀ ਗੱਲ ਨੂੰ ਰਾਜਨੀਤਿਕ ਤੌਰ ਤੇ ਸਮਝੋ। ਬਹੁਤ ਕੁਝ ਅਸੀਂ ਇਸ ਗੱਠਜੋੜ ਦੇ ਉਲਟ ਨਹੀਂ ਗੇ, ਉੱਪਰਲੇ ਗੱਠਜੋੜ ਦੇ ਹੱਕ 'ਚ ਹਾਂ, ਪਰ ਪੰਜਾਬ ਦੇ ਵਿੱਚ ਕੋਈ ਤੁੱਕ ਹੀ ਨਹੀਂ ਗੀ। ਇੱਕ ਨੰਬਰ ਦੀ ਪਾਰਟੀ ਐਮਐਲਏ ਦੇ ਹਿਸਾਬ ਨਾਲ 2 ਨੰਬਰ ਦੀ ਪਾਰਟੀ ਇਕੱਠੀ ਹੋ ਕੇ ਚੌਥੇ ਨੰਬਰ ਦੀ ਪਾਰਟੀ ਨੂੰ ਹਰਾਵੇ। ਤੁਸੀਂ ਆਪਣੇ ਲੜੋ ਇਲੈਕਸ਼ਨ, ਅਸੀਂ ਇਲੈਕਸ਼ਨ ਤੇ ਮੋੜ ਕੇ ਅਸੀਂ ਇੰਡੀਆ ਅਲਾਇੰਸ ਵਿੱਚ ਦਿੱਲੀ ਜਾ ਕੇ ਬੀਜੇਪੀ ਦੇ ਖਿਲਾਫ ਇਸ ਦੇਸ਼ ਨੂੰ ਬਚਾਉਣ ਵਾਸਤੇ, ਜਮਹੂਰੀਅਤ ਬਚਾਉਣ ਵਾਸਤੇ, ਸੰਵਿਧਾਨ ਬਚਾਉਣ ਵਾਸਤੇ, ਹਕੂਕ ਬਚਾਉਣ ਵਾਸਤੇ, ਧਰਮਾਂ ਨੂੰ ਬਚਾਉਣ ਵਾਸਤੇ, ਇਸ ਸੁੰਦਰ ਗੁਲਦਸਤੇ ਨੂੰ ਬਚਾਉਣ ਵਾਸਤੇ ਸਾਰੇ ਇੰਡੀਆ ਅਲਾਇੰਸ ਦੇ ਝੰਡੇ ਥੱਲੇ ਇਕੱਠੇ ਹੋਵਾਂਗੇ। ਹੋਰਨਾਂ ਲੋਕਾਂ ਨੇ ਵੀ ਬੋਲਣਾ। ਕੈਪਟਨ ਸੰਦੀਪ ਸਿੰਘ ਜੀ, ਤੁਹਾਡਾ ਸ਼ੁਕਰੀਆ। ਔਰ ਇਸੇ ਤਰ੍ਹਾਂ ਹੀ ਟਿਕ ਕੇ ਗੱਲ ਸੁਣਨੀ ਆ। ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰੋ, ਜਿਹੜੇ ਸਾਡੇ ਲੀਡਰ ਆਏ ਨੇ ਦਿੱਲੀ ਤੋਂ ਤੇ ਪੰਜਾਬ ਤੋਂ, ਜ਼ੋਰਦਾਰ ਤਾੜੀਆਂ ਮਾਰੋ ਇੱਕ ਵਾਰ ਮੇਰੇ। ਇੱਦਾਂ ਠੰਡੇ ਜੇ ਬੈਠੋਗੇ ਤਾਂ ਫਿਰ ਕਿੱਦਾਂ ਕੰਮ ਚੱਲੂਗਾ? ਆਪਾਂ ਤਾਂ ਬੜੀ ਜੁਰਤ ਨਾਲ ਲੜਾਈ ਲੜਨੀ ਹਲੇ। ਥੋੜੇ ਕੱਸੋ, ਤਗੜੇ ਹੋ ਬੈਠੋ, ਨਾਰੇ ਦਾ ਜਵਾਬ ਠੀਕ ਦਿਓ ਤਾਂ ਕਿ ਸਾਡੇ ਲੀਡਰਸ਼ਿਪ ਨੂੰ ਪਤਾ ਲੱਗੇ ਕਿ ਸਾਡਾ ਜਿਹੜਾ ਕਾਂਗਰਸ ਦਾ ਕੇਡਰ ਹੈ, ਇਹ ਜਾਗਦੀ ਜ਼ਮੀਰਾਂ ਵਾਲਿਆਂ ਦਾ ਕੇਡਰ ਹੈ। ਬਸ ਇੰਨੀਆਂ ਬੇਨਤੀਆਂ ਕਰਨੀਆਂ ਸੀਗੀਆਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਇੱਕ ਵਾਰ ਨਾਰਾ ਫਿਰ ਜਿਹੜਾ ਉਸ ਦਾ ਬਖਸ਼ਿਆ ਦੇਣ ਕਹਿਣ ਲੱਗਿਆ ਹੁਣ ਅੱਛੇ ਤਰੀਕੇ ਨਾਲ, ਪਿੱਛੇ ਤੱਕ ਜਿਹੜੇ ਖੜੇ ਹੋ, ਉਹ ਤੁਸੀਂ ਸਾਰਿਆਂ ਨੇ ਜਵਾਬ ਦੇਣਾ ਵਾ। ਵਾਹਿਗੁਰੂ ਜੀ ਕਾ ਖਾਲਸਾ। ਧੰਨਵਾਦ।